ਭਾਜੀ ਬੁਗੜੀ ਤੇ ਵੀਡੀਓ ਬਣਾਓ, ਭਾਜੀ ਬੁਗੜੀ ਤੇ ਵੀ- ਭਾਜੀ ਬੁਗੜੀ ਤੇ।
ਉਹ ਅੱਛਾ, ਬਣਾ ਦਿੰਨੇ ਆ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਬਣਾ, ਓ ਯਾਰ ਆ ਕੀ ਹੋ ਗਿਆ? ਅੱਜ ਆਪਾਂ ਬਣਾਵਾਂਗੇ ਬੁਗੜੀ ਤੇ ਵੀਡੀਓ ਤੇ ਬਿਨਾਂ ਟਾਈਮ ਵੇਸਟ ਕੀਤੇ ਵੱਧਦੇ ਆਪਾਂ ਵੀਡੀਓ ਵੱਲ।
ਲੁਧਿਆਣੇ ਸੁਣੀ ਦੀ ਆ ਜੱਟ ਦੀ ਰਹਿائش ਨੀ, ਸਿਪ ਸਿਪ ਕੌਫੀ ਲਾ ਕੇ ਫੋਰ ਵੇ ਫਲੈਸ਼ ਨੀ ਸਰ।
ਹਾਂਜੀ, ਹਾਂ ਮੇਰੀ ਬੁਗੜੀ, ਕੀ ਖਾ ਰਹੇ ਹੋ?
ਫਰੂਟ ਖਾ ਰਹੇ ਹੋ? ਕੱਲੇ ਕੱਲੇ ਖਾ ਰਹੇ ਹੋ, ਹੈਂ? ਅੱਛਾ ਜੀ।
ਤੇ ਕੀ ਕੀ ਰੱਖਿਆ ਜੀ?
ਰੱਖਿਆ ਆਲੂ, ਪਿਆਜ਼, ਗੋਭੀ, ਘੀਆ ਤੇ ਸ਼ਲਗਮ ਲੱਗਦਾ।
ਹਾਂ ਮੇਰੀ ਬੁਗੜੀ, ਕੀ ਬਣਾਇਆ?
ਕੁਝ ਨਹੀਂ, ਥੱਕਿਆ ਜੋ ਬੋਣ ਲੱਗਾ।
ਕੀ? ਸਾਨੂੰ ਤਾਂ ਸਮਝ ਵੀ ਨਹੀਂ ਲੱਗੀ ਯਾਰ, ਬੋਲੀ ਕੀ ਹੈ?
ਮੈਂ ਰੋਟੀ ਖਾਣੀ।
ਚੱਲ ਛੇਤੀ ਬਣਾ ਫਿਰ। ਤੇ ਸਬਜ਼ੀ ਕੀ ਹੈ?
ਸਬਜ਼ੀ ਵੀ ਬਣਾਉਣੀ ਹਲੇ, ਰੋਟੀ ਵੀ ਬਣਾਉਣੀ।
ਤੇ ਯਾਰ ਬਾਹਰੋਂ ਹੀ ਖਾ ਪੀ ਜਾਂਦੇ, ਇੱਕ ਦਿਨ ਕੀ ਹੋਏ ਨਾ ਸੀ ਯਾਰ, ਦੱਸ। ਉਹ ਸੱਚ, ਫੇਰ ਰੀਲ ਕਿਵੇਂ ਬੰਨੀ ਸੀ ਪਿਆਰ ਵਾਲੀ? ਕੀ ਭਾਇਆ ਸਬਜੀ, ਕੀ ਭਾਈ?
ਹਾਂਜੀ, ਹਾਂ ਮੇਰੀ ਬੁਗੜੀ, ਕੀ ਖਾ ਰਹੇ ਹੋ?
Ice cream.
ਅੱਜ
ਅੱਛਾ ਯਾਰ, ਸਹੀ ਸਹੀ ਦੱਸਿਓ, ਸਵੇਰੇ ਜੀਭ ਨੂੰ ਤੇਲ ਤਾਂ ਨਹੀਂ ਦਿੰਦੇ ਯਾਰ, ਜਿਹੜੀ ਹਰ ਗੱਲ ਤੇ ਹੀ ਫਿਸਲ ਜਾਂਦੀ ਹੈ? ਆਈਸਕ੍ਰੀਮ ਵੀ ਤੇ ਕਹਿ ਸਕਦੀ ਸੀ ਯਾਰ, ਐਚ ਕਿਮ ਕੀ ਹੁੰਦਾ ਐਚ ਕਿਮ?
ਹਾਂਜੀ, ਹਾਂ ਮੇਰੀ ਬੁਗੜੀ, ਕੀ ਖਾ ਰਹੇ ਹੋ ਕੱਲੇ ਕੱਲੇ? ਸਪਰਿੰਗ ਰੋਲ ਚੋਰੀ ਚੋਰੀ ਲੈ।
ਚੋਰੀ ਫੜੀ ਗਈ, ਕੱਲੀ ਕੱਲੀ ਖਾ ਰਹੀ ਹੈ, ਸਾਨੂੰ ਸੁਲਾ ਨਹੀਂ ਮਾਰੀ। ਅਸੀਂ ਗੋਲ ਗੱਪੇ ਵੀ ਲਿਆਂਦੇ ਨੇ। ਭੁੱਖੀ ਹੁਣ ਖਾ, ਹੁਣ ਸਾਰੇ ਖਾ ਖੋ ਕੇ ਹੁਣ ਕਹਿੰਦੇ ਤੁਸੀਂ ਖਾ ਲਾ। ਮੈਂ ਖਾਣਾ ਨਹੀਂ ਹੁਣ। ਨਾ ਜੀ, ਨਾ ਖਾਓ। ਓਕੇ, ਮੈਂ ਖਾ ਲੈਂਦੀ। ਠੀਕ ਆ।
ਪਲੇਟ ਨੀਚੇ ਨਹੀਂ ਰੱਖਦੀ, ਪਤਾ ਨਾ ਉਹਨੇ ਫਿਰ ਝਲੱਤ ਮਾਰ ਦੇਣੀ ਤੇ ਮੇਰੇ ਕੋ ਬਚਣਾ ਨਹੀਂ ਕੁਛ। ਮੈਂ ਤਾਂ ਹੱਥ 'ਚ ਹੀ ਫੜ ਕੇ ਖਾਊਂਗੀ, ਹੱਥ ਸੜ ਜੇ ਭਾਵੇਂ ਮੇਰਾ।
ਹਾਂਜੀ, ਹਾਂ ਮੇਰੀ ਬੁਗੜੀ, ਕਿੱਥੇ ਚੱਲੇ ਆ?
ਨਹੀਂ ਕਹਿਣਾ।
ਅੱਛਾ ਜੀ, ਕਿੱਥੇ ਚੱਲੇ ਆ?
ਚਾਹ।
ਆਇਆ ਯਾਰ ਇੱਥੇ ਦਾ ਕਿਸੇ ਨੂੰ ਸਮਝ? ਸਹੀ ਦੱਸਿਓ।
ਅੰਮ੍ਰਿਤਸਰ? ਅੱਜ ਫੇਰ ਅੰਮ੍ਰਿਤਸਰ?
ਹੂੰ, ਫਿਰ ਚ ਅੰਮ੍ਰਿਤਸਰ।
ਕੀ ਕਰਨ ਚੱਲੇ? ਸ਼ਾਪਿੰਗ?
ਹਾਂ।
ਆਏ ਹਾਏ ਆਏ, ਖਰਚਾ ਕਰਾਏਂਗੇ?
ਹਾਂ।
ਤੇ ਖਰਚਾ ਕੱਢਦੀ ਵੀ ਤੇ ਉਹੀ ਹੈ, ਕਰਾ ਦੂਗੀ ਤਾਂ ਕੀ ਹੋ ਗਿਆ?
ਪ੍ਰੀਤ, ਆ ਦੇਖ ਕਿੰਨੀ ਸੋਹਣੀ ਵਾਚ ਆ।
ਹਾਂਜੀ, ਫਿਰ?
ਚਾਰ ਦਿਲ ਕਰਦਾ ਲੈ ਲਾਂ।
ਤੇ ਲੈ ਲਓ, ਤੁਸੀਂ ਮੰਗਾ ਲਓ।
ਪਰ ਮੇਰੇ ਤੋਂ ਪੈਸੇ ਨਹੀਂ ਹੈਗੇ।
ਕੋਈ ਨਾ, ਮੈਂ ਪੇ ਕਰ ਲੂੰਗੀ ਤੇ ਹੋ ਜਾਊਗਾ।
ਅੱਛਾ।
ਹਾਂਜੀ।
ਤੇਰੇ ਤੋਂ ਪੈਸੇ ਕਿੱਥੋਂ ਆਏ?
ਮੈਂ ਵਰਕ ਫਰੋਮ ਹੋਮ ਕਰਦੀ ਹਾਂ।
ਉਹ ਕਿਵੇਂ?
ਉਹ ਕਿਵੇਂ? ਜਾਂ ਕੋਈ ਅਠਾਰਾਂ ਪਲੱਸ।
ਆ ਹੁਣ ਕਿਵੇਂ ਠੀਕ ਹੋ ਗਈ ਹੈ? ਕੀ ਗੱਲ, ਪ੍ਰਮੋਸ਼ਨ ਵਾਲੇ ਨੇ ਕਿਹਾ ਸੀ ਜੇ ਤੋਤਲੇ ਹੋ ਕੇ ਬੋਲੇ ਤਾਂ ਰੁਪਈਆ ਇੱਕ ਨਹੀਂ ਮਿਲਣਾ। ਬਾਕੀ ਹੁਣ ਤੁਸੀਂ ਦੇਖ ਲਓ ਕਰਨੀ ਕਿ ਨਹੀਂ।
ਅਸੀਂ ਇੱਕ ਦੂਜੇ ਦੇ ਨਾਲ ਹਮੇਸ਼ਾ ਰਹਿਣਾ ਏ।
ਪਰ ਅਸੀਂ ਨਹੀਂ ਹੋਰ ਤੁਹਾਡਾ ਤੋਤਲਾਪਨ ਸਹਿਣਾ ਏ, ਇਹਨੂੰ ਸਹੀ ਕਰੋ। ਮੈਂ ਸੁਣਿਆ JANVI ਨੂੰ ਜੁੱਤੀਆਂ ਦੀ ਕਮੀ ਹੋ ਗਈ। ਆਓ ਫਿਰ ਆਪਾਂ ਥੋੜਾ ਜਿਹਾ ਦੇਖ ਹੀ ਆਈਏ ਉਹਦਾ ਹਾਲ ਚਾਲ।
ਕਾਲ, ਕਿਵੇਂ ਹੋ?
ਵਧੀਆ ਵਧੀਆ, ਆਹ ਕੀ ਲੈ ਕੇ ਆਈ ਐ?
ਮੈਂ ਸੈਂਡਲ ਲੈ ਆਈ ਹਾਂ ਆਪਣੇ ਵਾਸਤੇ। ਮੇਰਾ ਘਰ ਵਾਲਾ ਕਹਿੰਦਾ ਤੈਨੂੰ ਜੁੱਤੀਆਂ ਦੀ ਬਹੁਤ ਜ਼ਿਆਦਾ ਕਮੀ ਹੋ ਚੁੱਕੀ ਆ,
ਓਹੋ, ਆਹ ਕੀ ਕਹਿਤਾ ਨਿਤਿਨ ਨੇ? ਹਾਂ, ਜੁੱਤੀਆਂ ਦੀ ਕਮੀ।
ਇਸ ਕਰਕੇ ਹਰ ਮਹੀਨੇ ਮੈਨੂੰ ਇੱਕ ਨਵੀਂ ਸੈਂਡਲ ਚਾਹੀਦੇ ਚਾਹੀਦੇ ਹੁੰਦੇ ਆ। ਹਰ ਮਹੀਨੇ ਮੈਨੂੰ ਇੱਕ ਨਵੇਂ ਸੈਂਡਲ ਚਾਹੀਦੇ ਹੁੰਦੇ, ਕਿਉਂਕਿ ਮੈਨੂੰ ਜੁੱਤੀਆਂ ਦੀ ਬਹੁਤ ਜ਼ਿਆਦਾ ਕਮੀ ਆ।
ਅੱਛਾ, ਜੇ ਆਪਣੇ ਮੂੰਹੋਂ ਹੀ ਕਹਿੰਨੀ ਪਈ ਆ ਫੇਰ ਤਾਂ ਚੱਲ ਸੋਚ ਹੀ ਲੈਨੇ ਆ, ਹੋਊਗੀ ਜੁੱਤੀਆਂ ਦੀ ਕਮੀ।
ਮੇਰਾ ਘਰ ਵਾਲਾ ਕਹਿੰਦਾ ਛੇਹਰਟੇ ਦੀ ਕਟਰੀਨਾ ਕੈਫ ਹੈ ਨਾ, ਇਸ ਕਰਕੇ ਤੈਨੂੰ ਚਾਹੀਦੇ ਹੁੰਦੇ ਆ। ਵੇਖਿਓ, ਦੱਸਿਓ ਕਿਵੇਂ ਦੇ ਲੱਗੇ। ਲੱਗੇ ਨਾ ਪੂਰੇ ਕਟਰੀਨਾ ਕੈਫ ਵਰਗੇ? ਵੇਖਿਆ, ਇਹ ਪਾ ਕੇ ਤੇ ਪੂਰੀ ਮੈਂ ਛੇਹਰਟੇ ਦੀ ਕਟਰੀਨਾ ਕੈਫ ਲੱਗਣਾ।
ਅੱਛਾ, ਕਟਰੀਨਾ ਕੈਫ ਤਾਂ ਠੀਕ ਆ, ਇਹ ਪਾ ਕੇ ਜਾਣਾ ਕਿੱਥੇ ਆ ਤੂੰ?
ਕਿਉਂਕਿ ਕੱਲ ਮੈਂ ਜਾਣਾ ਕਿਸੇ ਰੈਸਟੋਰੈਂਟ ਦੀ ਪ੍ਰਮੋਸ਼ਨ ਤੇ, ਰੈਸਟੋਰੈਂਟ ਦੀ ਪ੍ਰਮੋਸ਼ਨ ਤੇ ਜਾਣਾ ਮੈਂ ਕੱਲ ਕਿਤੇ।
ਉਹ ਬੱਲੇ ਬੱਲੇ, ਇੰਨੀਆਂ ਪ੍ਰਮੋਸ਼ਨਾਂ ਤੇ ਵਿਰਾਟ ਕੋਹਲੀ ਨਹੀਂ ਕਰਦਾ ਜਿੰਨੀਆਂ ਪ੍ਰਮੋਸ਼ਨਾਂ ਤੂੰ ਕਰੀ ਜਾਂਦੀ ਆ JANVI।
ਵੇਖੋ ਇਹ
ਅੱਛਾ, ਇਹ ਪਾ ਕੇ ਫਿਰ ਕਿਵੇਂ ਦੀ ਲੱਗਣਾ ਤੂੰ?
ਇਹ ਪਾ ਕੇ ਤੇ ਮੈਂ ਪੂਰੀ ਲੱਗਣਾ so elegant, so beautiful, just looking like a wow, just looking like a wow. ਮੇਰੇ ਕਾਲੇ ਸੈਂਡਲ ਕਿ ਕਿਵੇਂ ਦੇ ਲੱਗੇ? ਵਾਓ!
ਆਏ ਹਾਏ, ਜੁੱਤੀਆਂ ਨੂੰ ਚੁੰਮੀਆਂ ਕਰੀ ਜਾਂਦੀ ਐ, ਇਹ ਕੀ ਦੱਸ ਟਰੋਫੀ ਐ? ਹੱਦ ਹੀ ਹੋ ਗਈ JANVI।
ਹਾਂ, ਕਿੰਨੇ ਸੋਹਣੇ ਆ। ਵੇਖਿਆ, ਮੇਰੇ ਘਰ ਵਾਲਾ ਕਹਿੰਦਾ ਤੈਨੂੰ ਹਰ ਮਹੀਨੇ ਇੱਕ ਸੈਂਡਲ ਲੈ ਕੇ ਦੇਣੇ ਮੈਂ, ਕਿਉਂਕਿ ਤੈਨੂੰ ਜੁੱਤੀਆਂ ਦੀ ਕਮੀ ਹੋ ਚੁੱਕੀ ਹੈ।
ਜੁੱਤੀਆਂ ਦੀ ਕਮੀ ਸੱਚੀ ਹੋ ਚੁੱਕੀ ਐ।
ਹੈਂ, ਤੇ ਵੇਖੋ ਹੁਣ ਮੈਂ ਅੱਜ ਮੇਰੀ ਰੈਸਟੋਰੈਂਟ 'ਚ ਮੈਂ ਜਾਣਾ ਵਾ ਰਾਤੀ ਅੱਠ ਵਜੇ।
ਅੱਛਾ, ਫੇਰ ਕੀ ਕਹਿੰਦਾ?
ਹੈਂ, ਤੇ ਕਹਿੰਦਾ ਮੈਂ ਦਾਲ ਵਾਲੀ ਖਾਣੀ ਆ, ਦਾਲ ਵਾਲੀ ਰੋਟੀ ਬਣਾ।
ਕਿਹੜੀ ਦਾਲ ਵਾਲੀ?
ਰਾਤੀ ਕੱਲ ਪੀਲੀ ਦਾਲ ਤੇ ਚੌਲ ਬਣਾਈ ਨਾ, ਉਹਦਾ ਆਟਾ ਗੁੰਨਿਆ ਵੇਖੋ। ਹੈਂ, ਤੇ ਮੈਂ ਕਿਹਾ ਚੱਲ ਠੀਕ ਆ, ਚੱਲ ਠੀਕ ਆ, ਨਾਸ਼ਤਾ ਕਰ ਲੈਂਦੇ ਆ। ਤੇ ਕਹਿੰਦਾ ਕਿ ਮਤਲਬ ਕਿ ਮਟਰ ਪਨੀਰ ਦੁਪਹਿਰੇ, ਆਖੋ ਮਟਰ ਪਨੀਰ ਬਣਾ ਲੱਗੇ। ਰੱਬਾ, ਰਾਤੀ ਰੈਸਟੋਰੈਂਟ 'ਚ ਜਾਣਾ,
ਓਹੋ, ਇੰਨਾ ਪਰੇਸ਼ਾਨ ਕਰਦਾ? ਸੁਣਾ ਦੋ ਚਾਰ ਗੱਲਾਂ, ਉਹਨੂੰ ਪਤਾ ਲੱਗੇ।
ਉਦੋਂ ਨਹੀਂ ਡੱਫ ਸਕਦਾ, ਉਹਦੇ ਵਾਸਤੇ ਭੁੱਖ ਭੁੱਖਾ ਰਹਿ ਉਦੋਂ ਤੱਕ। ਐ ਨਹੀਂ ਕਿ ਮੈਂ ਉਦੋਂ ਤੱਕ ਭੁੱਖਾ ਰਹਿ ਜਾਂ ਨਾ ਆਪਣੀ ਜਨਾਨੀ ਨੂੰ ਤੰਗ ਕਰਾਂ।
ਹਾਂ ਹਾਂ, ਸਹੀ ਗੱਲ ਐ।
ਮੈਂ ਮੇਕਅਪ ਵੀ ਲੱਗਣਾ, ਮੈਂ just looking like a wow hot ਵਾਲੀ ਬਣਨਾ ਅੱਜ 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 ਰਾਤੀ, just looking like a wow hot, black dress ਪਾਉਣੀ, just looking like a wow hot ਲੱਗਣਾ ਮੈਂ ਇੰਨੀ।
ਉਹ ਦੇਖੀ ਕਿਤੇ ਉਹ ਰੈਸਟੋਰੈਂਟ 'ਚ ਤੈਨੂੰ ਤੰਦੂਰ ਹੀ ਨਾ ਸਮਝ ਲੈਣ, ਇੰਨੀ ਹੋੜ ਨਾ ਹੋ ਜੀ।
ਰਾਤੀ ਮੈਂ ਜਾਣਾ ਵਾ, ਮੈਂ ਇਹ ਨਹੀਂ ਕਿ ਜਨਾਨੀ ਮੇਕਅਪ ਕਰ ਲਈ, ਕੁਛ ਕਰ ਲਈ, ਨਾ ਨਾ, ਇਹਨਾਂ ਨੂੰ ਤੇ ਡੱਫਣੀਆਂ ਹੀ ਆ। ਦਾਲ ਵੇਲੀਆਂ ਨਾਸ਼ਤੇ 'ਚ, ਦੁਪਹਿਰੇ ਮਟਰ ਪਨੀਰ, ਤੇ ਰਾਤੀ ਵਾਲੇ ਰੈਸਟੋਰੈਂਟ 'ਚ ਜਾ ਕੇ ਇਹਨੇ ਵੱਖਰਾ ਡੱਫਣਾ। ਪਤਾ ਨਹੀਂ ਇਹਦਾ ਕੀ ਬਣੂਗਾ, ਮੈਨੂੰ ਤੇ ਸਮਝ ਹੀ ਨਹੀਂ ਆਉਂਦੀ ਕਿ ਥੋੜੀ ਦੇਰ ਭੁੱਖਾ ਰਹਿਣਾ।
ਸਮਝ ਆਉਣ ਲਈ ਵੀ ਸਮਝ ਦੀ ਲੋੜ ਹੁੰਦੀ ਹੈ ਵੈਸੇ।
ਹੈਲੋ ਗਾਇਸ, ਤੁਹਾਨੂੰ ਅੱਜ ਮੈਂ ਕਿਹਾ ਸੀ ਨਾ ਮੈਂ ਬਲੈਕ ਕਲਰ ਦੀ ਡਰੈਸ ਪਾਣੀ ਆ, ਜਸਟ ਲੁਕਿੰਗ ਲਾਈਕ ਅ ਵਾਓ ਵਾਲੀ।
ਯਾਰ ਮੇਰੀਆਂ ਅੱਖਾਂ ਨੂੰ ਕੀ ਹੋ ਗਿਆ? ਆਹ ਕਲਰ ਮੈਨੂੰ ਗ੍ਰੇ ਦਿਖੀ ਜਾਂਦਾ।
ਆ ਦੇਖ ਸਕਦੇ ਹੋ।
ਅੱਛਾ, ਕਿੱਥੇ ਆਈ ਆ ਅੱਜ?
ਤੇ ਮੈਂ ਆਈ ਆ ਰੋਟੀ ਖਾਣ ਬ੍ਰਦਰ ਢਾਬੇ। ਬ੍ਰਦਰ ਢਾਬਾ ਜੋ ਕਿ ਜੰਡਿਆਲਾ ਗੁਰੂ ਬਾਈਪਾਸ ਤੇ ਖੁੱਲਾ ਵਾ, ਜੰਡਿਆਲਾ ਗੁਰੂ ਬਾਈਪਾਸ ਤੇ ਖੁੱਲਾ। ਜਿਹੜਾ ਅੰਮ੍ਰਿਤਸਰ 'ਚ ਐਂਟਰੀ ਕਰੇ ਉਹ ਵੀ ਰੋਟੀ ਖਾਏ, ਜਿਹੜਾ ਅੰਮ੍ਰਿਤਸਰ ਤੋਂ ਬਾਹਰ ਜਾਵੇ ਉਹ ਵੀ ਰੋਟੀ ਖਾ ਕੇ ਜਾਏ ਇੱਥੇ।
ਅੱਛਾ, ਇੱਥੇ ਕੀ ਫ੍ਰੀ ਆ ਕਿ ਲੰਗਰ ਲੱਗਾ?
ਬ੍ਰਦਰ ਢਾਬਾ ਜੋ ਕਿ ਕਾਫੀ ਸਾਲਾਂ ਤੋਂ ਬਹੁਤ ਹੀ ਫੇਮਸ ਆ, ਕਾਫੀ ਸਾਲਾਂ ਤੋਂ ਫੇਮਸ ਆ।
ਬਸ ਹੁਣ ਤੂੰ ਪ੍ਰਮੋਸ਼ਨ ਕਰਤੀ, ਹੁਣ ਹੋਰ ਫੇਮਸ ਹੋ ਜਾਣਾ।
ਮੈਂ ਆਪਣੀ ਫੈਮਿਲੀ ਨਾਲ ਆਈ ਆ ਰੋਟੀ ਖਾਣ, ਤੁਸੀਂ ਵੀ ਫੈਮਿਲੀ ਨਾਲ, ਫਰੈਂਡਸ ਨਾਲ ਆਓ, ਰੋਟੀ ਖਾ ਕੇ ਜਾਓ। ਕੀ ਕਹਿੰਦਾ ਇਹਨਾਂ ਨੂੰ ਬੱਚੇ? ਵਾਓ, ਇੱਥੇ ਬੱਚਿਆਂ ਦੇ ਖੇਲਣ ਦੇ ਝੂਲੇ ਵੀ ਹੈਗੇ ਆ। ਬਾਅਦ ਚ ਬਣਾ ਲਈ, ਆ ਬਾਅਦ ਚ ਬਣਾ ਲਈ, ਆ ਬਾਅਦ।
ਬਾਅਦ ਚੋਂ ਬਣਾਨੇ ਯਾਰ, ਇੱਕ ਰੀਲ ਹੋਰ ਕੱਢਣੀ ਹੈ ਹਲੇ।
ਯਾਰ ਜੇ ਮੈਂ ਰੋਟੀ ਖਾਣੀ ਬ੍ਰਦਰਸ ਢਾਬੇ ਤੋਂ ਖਾਣੀ, ਮੈਂ ਹੋਰ ਕਿਤੋਂ ਵੀ ਨਹੀਂ ਖਾਣੀ। ਮੈਨੂੰ ਨਹੀਂ ਪਤਾ, ਜਿਹੜਾ ਨਵਾਂ ਬ੍ਰਦਰਸ ਢਾਬਾ ਖੁੱਲਿਆ ਜੰਡਿਆਲਾ ਗੁਰੂ ਬਾਈਪਾਸ, ਮੈਂ ਉੱਥੋਂ ਹੀ ਖਾਣੀ, ਮੈਂ ਹੋਰ ਕਿਤੋਂ ਵੀ ਨਹੀਂ ਖਾਣੀ। ਮੈਨੂੰ ਬ੍ਰਦਰ ਢਾਬੇ ਲੈ ਕੇ ਜਾਣਾ ਕਿ ਨਹੀਂ?
ਹੁਣ ਉੱਥੇ ਹੀ ਤਾਂ ਖੜੀ ਐ, ਹੋਰ ਤੈਨੂੰ ਚੱਕ ਕੇ ਅੰਦਰ ਲੈ ਕੇ ਜਾਵੇ, ਫਿਰ ਬਿਠਾਵੇ, ਫਿਰ ਤੇਰੇ ਮੂੰਹ 'ਚ ਬੁਰਕੀਆਂ ਪਾਵੇ ਹੈ ਦੱਸ।
ਮੈਂ ਇਸੇ ਕਰਕੇ ਇੰਨਾ ਮੇਕਅਪ ਕਰਾ ਕੇ ਆਈ ਨਵਾਂ। ਬ੍ਰਦਰ ਢਾਬੇ ਲੈ ਕੇ ਜਾਓ।
ਇਹ ਹਾਏ ਹਾਏ ਸੀ ਕਿ ਹਾਏ ਹਾਏ ਸੀ? ਚੱਲ ਫਿਰ ਜਾਨਵੀ, ਜਾਂਦੇ ਜਾਂਦੇ ਢੋਲ ਜਗੀਰੋ ਦਾ ਹੋ ਜਵੇ, ਫਿਰ ਐਂਡ ਕਰੀਏ ਵੀਡੀਓ।
ਉਹ ਢੋਲ ਜਗੀਰੋ ਦਾ ਪਾਉਂਦਾ ਫਿਰੇ ਧਮਾਲ।
ਤੇ ਚਲੋ ਜੀ, ਅੱਜ ਦੀ ਵੀਡੀਓ ਰੱਖਦੇ ਆਪਾਂ ਇੰਨੀ ਕੀ। ਤੇ ਕਿਵੇਂ ਲੱਗੀ ਤੁਹਾਨੂੰ ਵੀਡੀਓ ਕਮੈਂਟਾਂ ਜ਼ਰੂਰ ਦੱਸਿਓ, ਤੇ ਜਿਹੜਾ ਜਿਹੜਾ ਇਹ ਵੀਡੀਓ ਦੇਖ ਰਿਹਾ ਚੈਨਲ ਨੂੰ ਸਬਸਕ੍ਰਾਈਬ ਕਰਕੇ ਜਾਈਓ। ਚੰਗਾ ਜੀ।